ਜਿਵੇਂ ਮਸਟੈਟਸ ਦੀ ਸਮੱਸਿਆ ਆਉਂਦੀ ਹੈ ਤੇ ਬਈ ਅਚਾਰ ਪਾਉਣੇ ਫਿਰ ਤੁਸੀਂ?
ਨਹੀਂ, ਅਚਾਰ ਕਰਕੇ ਨਹੀਂ, ਇਹ ਬਰਸੀਨ ਕਰਕੇ ਵੀ ਆ ਜਾਂਦੀ ਹੈ।
ਹਾਂਜੀ। ਅੱਛਾ ਜੀ।
ਇਹ ਸਾਰਾ ਸਿਸਟਮ ਆਟੋਮੈਟਿਕ ਹੈ, ਜਿੰਨਾ ਕਿ ਪੀ ਲੂਗੀ ਓਨਾ ਕੁ ਪਾਣੀ ਉਹ 'ਚ ਫੇਰ ਆ ਜਾਊਗਾ।
ਹਾਂਜੀ। ਅੱਛਾ, ਵੀ ਇਹ ਖਾਲੀ ਨਹੀਂ ਹੁੰਦੇ ਹੈਗੇ?
ਸਾਰੀਆਂ ਨਾ ਨਾ, ਜਮਾ ਹੀ ਨਹੀਂ ਖਾਲੀ ਹੁੰਦੇ।
ਠੀਕ ਹੈ ਜੀ।
ਇਹ
ਵੀ ਹੀਟ ਸਟ੍ਰੈਸ ਘਟਦਾ ਨਾ ਬਾਈ?
ਬਹੁਤ ਜ਼ਿਆਦਾ। ਦੁੱਧ ਵੀ ਵੱਧ ਜਾਂਦਾ, ਦੁੱਧ ਵੱਧ ਜਾਂਦਾ, ਪੱਖੇ ਦੀ ਹਵਾ ਉਹਨੂੰ ਕਿਤੇ ਤਾਂ ਗਰਮ ਲੱਗਣੀ ਹੈ, ਕਿਤੇ ਇਹਦੇ ਨਾਲ ਜਮਾ ਠੰਡੀ ਹੋ ਕੇ ਲੱਗਣੀ ਹੈ, ਬਹੁਤ ਫਰਕ ਪੈ ਜਾਂਦਾ।
ਤੇ ਹੀਟ ਸਟ੍ਰੈਸ, ਹਾਂ, ਕਿਵੇਂ ਬਾਈ? ਹਾਂ, ਦੁੱਧ ਵੱਧ ਸਹੀ ਗੱਲ ਆ ਬਾਈ। ਅੱਛਾ, ਨਹੀਂ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਪਹੁੰਚੇ ਹੋਏ ਹਾਂ Aulakh dairy farm Sangrur, ਤੇ ਅੱਜ ਬਾਈ ਹੋਰਾਂ ਦੇ ਫਾਰਮ ਦੇ ਉੱਤੇ ਆਏ ਸੀ ਤੇ ਬਾਈ ਹੋਰਾਂ ਦੀ ਆਪਾਂ ਕਾਫੀ ਵੀਡੀਓ ਦੇਖਦੇ ਸੀਗੇ ਤੇ ਬਾਈ ਹੋਰਾਂ ਨਾਲ ਅੱਜ ਗੱਲਬਾਤ ਕਰਨ ਆਏ ਸੀ ਤੇ ਬਾਈ ਹੋਰਾਂ ਨੂੰ ਮਿਲਣ ਪਹੁੰਚੇ ਸੀਗੇ। ਤੇ ਬਾਈ ਹੋਰੀ ਜ਼ਿਆਦਾ ਦੁੱਧ ਦੇ ਪ੍ਰੋਡਕਟਾਂ ਦੇ ਉੱਤੇ ਕੰਮ ਕਰਦੇ ਤੇ ਅੱਜ ਆਪਾਂ ਬਾਈ ਹੋਰਾਂ ਤੋਂ ਪ੍ਰੋਡਕਟਾਂ ਦੇ ਬਾਰੇ ਤੇ Dairy farm ਦੇ ਬਾਰੇ ਜਾਣਕਾਰੀ ਲੈਣੀ ਆ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਹੁਣ ਬਾਈ ਹੋਰਾਂ ਦੇ ਨਾਲ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਵਧੀਆ ਜੀ। ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਆਪਣੇ Dairy farm ਦੇ ਬਾਰੇ, ਤੇ ਬਈ ਇਹ ਥੋੜ੍ਹਾ ਜਿਹਾ ਜਿਵੇਂ ਅੱਜ ਨਾ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀ ਵੀ ਥੋੜ੍ਹਾ ਜਿਹਾ ਵੀ ਜ਼ਿਆਦਾ ਆਪਾਂ ਕਹਿੰਦੇ ਗੋਹੇ ਦੀ ਸਮੱਸਿਆ ਜ਼ਿਆਦਾ ਆ ਗਈ, ਵੀ ਚੱਕਿਆ ਨਹੀਂ ਗਿਆ ਹੈਗਾ ਅੱਜ।
ਹਾਂਜੀ ਹਾਂਜੀ ਹਾਂਜੀ।
ਇਹਦਾ ਬਈ ਕੀ ਕਾਰਨ ਹੋ ਗਿਆ ਪਹਿਲਾਂ ਵੀ ਇਹ ਸਮੱਸਿਆ ਦੀ ਉਹ ਜੇ ਗੱਲ ਕਰੀਏ ਆਪਾਂ, ਪਹਿਲੀ ਸਮੱਸਿਆ ਆਪਣੀ?
ਕੱਲ੍ਹ ਬਾਈ ਆਪਣਾ ਇੱਕ ਬੰਦਾ ਭੱਜ ਗਿਆ ਤੇ ਉਹ ਇੱਕੋ ਹੀ ਰਹਿ ਗਿਆ।
ਅੱਛਾ ਜੀ।
ਹੁਣ ਉਹਦੇ ਕਰਕੇ ਗੋਹੇ ਲਈ ਆਪਾਂ ਨੂੰ ਬੰਦਾ ਬਹੁਤ ਔਖਾ ਹੈ। ਇਹਦੇ ਕੰਮ ਦੇ ਵਿੱਚ ਆਪਾਂ ਨੂੰ ਸਭ ਤੋਂ ਵੱਡੀ ਸਮੱਸਿਆ ਹੀ ਬੰਦਿਆਂ ਦੀ ਆਉਂਦੀ ਹੈ, ਲੇਬਰ ਨਹੀਂ ਮਿਲਦੀ ਹੈਗੀ।
ਅੱਛਾ ਬਾਈ।
ਹੁਣ ਉਹਦੇ ਕਰਕੇ ਉਹਨੇ ਕੱਖ ਵੀ ਲਿਆਉਣੇ ਸੀ, ਵੱਢਣੇ ਵੀ ਸੀ, ਆਪਾਂ ਨਾਲ ਵੀ ਲੱਗੇ ਹਾਂ, ਫਿਰ ਵੀ ਉਹ ਕੰਮ ਦੇਖ ਲਓ ਵੀ ਹੁਣ ਤਾਂ 2 ਵੱਜਣ ਵਾਲੇ ਨੇ, ਅਜੇ ਤੱਕ ਗੋਹਾ ਹੀ ਨਹੀਂ ਚੱਕਿਆ ਗਿਆ।
ਲੇਬਰ। ਦੋ। ਠੀਕ ਹੈ ਬਾਈ।
ਹੁਣ ਉਹ ਕੱਖ ਕੁਤਰ ਰਿਹਾ, ਇਹ ਤੋਂ ਬਾਅਦ ਉਹ ਗੋਹਾ ਚੱਕੂਗਾ, ਫਿਰ ਉਹ ਕੱਖ ਪਾਊਗਾ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ। ਤੇ ਵੀ ਆਪਾਂ ਵੀ ਪਹਿਲੀ ਤੇ ਬਈ ਹੋਰ Dairy farm ਦੇ ਵਿੱਚ ਆਪਣੇ ਦੇ ਵਿੱਚ ਸਮੱਸਿਆ ਕੀ ਆ ਜਾਂਦੀਆਂ ਨੇਗੀਆਂ?
ਜ਼ਿਆਦਾ ਸਮੱਸਿਆ ਤਾਂ ਬਈ ਆਪਣੀ ਇੱਕ ਮਸਟੈਟਸ ਦੀ ਆਉਂਦੀ ਹੈ ਇਹਨਾਂ 'ਚ, ਉਹਦਾ ਧਿਆਨ ਰੱਖਣਾ ਥੋੜ੍ਹਾ ਜਿਹਾ ਔਖਾ ਹੁੰਦਾ, ਬਾਕੀ ਕੋਈ ਐਡੀ ਖਾਸ ਸਮੱਸਿਆ ਨਹੀਂ ਆਉਂਦੀ ਹੈਗੀ।
ਹਾਂਜੀ। ਅੱਛਾ ਬਾਈ। ਅੱਛਾ ਬਾਈ। ਤੇ ਬਈ ਜਿਵੇਂ ਮਸਟੈਟਸ ਦੀ ਸਮੱਸਿਆ ਆਉਂਦੀ ਹੈ ਤੇ ਬਈ ਅਚਾਰ ਪਾਉਣੇ ਫਿਰ ਤੁਸੀਂ?
ਨਹੀਂ, ਅਚਾਰ ਕਰਕੇ ਨਹੀਂ, ਇਹ ਬਰਸੀਨ ਕਰਕੇ ਵੀ ਆ ਜਾਂਦੀ ਹੈ।
ਹਾਂਜੀ। ਅੱਛਾ ਜੀ।
ਅਚਾਰ ਕਰਕੇ ਸ਼ਾਇਦ ਆਉਂਦੀ ਹੋਵੇ, ਪਰ ਆਪਾਂ ਐਵੇਂ ਕਹਿ ਨਹੀਂ ਸਕਦੇ ਜਦੋਂ ਆਪਾਂ ਉਹ ਚੀਜ਼ ਦਾ ਤਜਰਬਾ ਨਹੀਂ ਕੱਢਿਆ ਹੈਗਾ।
ਠੀਕ ਹੈ। ਠੀਕ ਹੈ ਬਾਈ। ਤੇ ਨਾ ਬਾਈ ਜਿਵੇਂ ਅੱਜ ਕੱਲ੍ਹ ਵੀ ਬਹੁਤ ਰੌਲਾ ਪੈਂਦਾ ਵੀ ਅਚਾਰ ਵੀ ਪਸ਼ੂਆਂ ਦੇ ਥਣ ਖਰਾਬ ਕਰਦਾ, ਮਸਟੈਟਸ ਆਉਂਦੀ ਆ, ਵੀ ਮਤਲਬ ਇਹ ਕੋਈ ਇਕੱਲੀ ਵੀ ਇਹ ਤਾਂ ਮਿੱਥ ਬਣਾਈ ਹੋਈ ਆ ਵੀ ਇਹ ਅਚਾਰ ਨਾਲ ਹੀ ਆਉਂਦੀ, ਵੀ ਇਹ ਕੱਖਾਂ ਨਾਲ ਵੀ ਆ ਜਾਂਦੀ ਹੈਗੀ?
ਕੱਖਾਂ ਨਾਲ ਵੀ ਆ ਜਾਂਦੀ ਹੈ ਬਈ, ਕੋਈ ਫਰਕ ਇਹ 'ਚ ਉਹ ਨਹੀਂ ਹੈਗਾ ਜੀ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ।
ਹੁਣ ਇਹ ਵੀ ਮਸਟੈਟਸ ਦਾ ਹੀ ਕਾਰਨ ਹੈ। ਜਿਵੇਂ ਹੁਣ ਆਪਣਾ ਵੱਡਾ ਕੰਮ ਹੈ, ਆਪਣੇ ਕੋਲੇ ਇੰਨੀ ਮੈਨ ਪਾਵਰ ਨਾ ਹੋਈ ਮੌਕੇ 'ਤੇ, ਕਈ ਵਾਰ ਕੋਈ 2-3 ਦਿਨ ਬੰਦਾ ਨਾ ਮਿਲਿਆ, ਥੱਲੇ ਗੰਦਗੀ ਤਾਂ ਰਹੂਗੀ, ਉਹਦੇ ਕਰਕੇ ਫਿਰ ਪ੍ਰੋਬਲਮ ਮਸਟੈਟਸ ਦੀ ਆਉਣੀ ਲਾਜ਼ਮੀ ਲਾਜ਼ਮੀ ਹੈ।
ਜੀ। ਹਾਂਜੀ। ਰਹੂਗੀ ਬਾਈ।
ਹੁਣ ਜਦੋਂ ਆਪਣੇ ਕੋਲੇ ਬੰਦਾ ਆਪਾਂ ਲੱਭ ਹੀ ਸਕਦੇ ਹਾਂ, ਉਹ ਨਾ ਲੱਭੇ ਤਾਂ ਫਿਰ ਪ੍ਰੋਬਲਮ ਹੈਗੀ ਹੈ।
ਠੀਕ ਹੈ, ਠੀਕ ਹੈ ਬਾਈ। ਨਹੀਂ ਨਹੀਂ, ਠੀਕ ਹੈ, ਠੀਕ ਹੈ ਬਾਈ। ਮਤਲਬ ਵੀ ਮੇਨ ਘਰ ਵੀ ਕਈ ਕਾਰਨ ਹੋ ਜਾਂਦੇ ਆ ਮਸਟੈਟਸ ਦੇ।
ਹਾਂ ਜੀ,
ਠੀਕ ਹੈ, ਠੀਕ ਹੈ। ਤੇ ਬਾਈ ਜਿਵੇਂ ਹੁਣ ਫਾਰਮ ਦੇ ਵਿੱਚ ਵੀ ਰਿਪੀਟਰ ਬਰੀਡਿੰਗ ਬਾਈ ਕਿੰਨੀ ਕੁ ਹੁੰਦੀ ਹੈ ਫਿਰ?
10% ਆ ਜਾਂਦੀ ਹੈ। ਜੇ ਕਈ ਵਾਰ ਕੋਈ ਪਸ਼ੂ 'ਚ ਹੀ ਕਮੀ ਹੋਵੇ ਫੇਰ ਆ ਜਾਂਦੀ ਹੈ, ਨਹੀਂ ਤਾਂ ਜਦੋਂ ਆਪਾਂ ਖੁਰਾਕ ਦਾ ਧਿਆਨ ਰੱਖਦੇ ਹਾਂ, ਉਹਦੀ ਡਾਈਟ ਪ੍ਰੋਪਰ ਸਹੀ ਰੱਖਦੇ ਹਾਂ, ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ ਬਾਈ। ਹਾਂਜੀ। ਹਾਂਜੀ। ਅੱਛਾ ਬਾਈ। ਠੀਕ ਹੈ ਬਾਈ। ਤੇ ਬਾਈ ਆਪਣੀ ਡਾਈਟ ਕੀ ਕੀ ਰਹਿੰਦੀ ਹੈ ਫਿਰ ਬਾਈ, ਜੇ ਆਪਾਂ ਸਵੇਰ ਤੋਂ ਗੱਲ ਕਰੀਏ ਵੀ ਸਵੇਰੇ ਬਾਈ ਜਿਵੇਂ ਆਪਾਂ ਵੀ ਧਾਰ ਤੋਂ ਪਹਿਲਾਂ ਪਾਉਣੇ ਹੁੰਦੇ ਆ 4 ਕੁ ਵਜੇ ਬਾਈ, ਉਹ ਕੀ ਖੁਰਾਕ ਰਹਿੰਦੀ ਆ?
ਆਪਾਂ ਪਹਿਲਾਂ ਤੂੜੀ ਤੇ ਬਰਸੀਨ ਰਲਾ ਕੇ ਉਹਦੇ ਉੱਪਰ ਆਪਾਂ ਖਲ ਲਾ ਦਿੰਦੇ ਹਾਂ ਸਵੇਰੇ, ਤੇ ਦੁਪਹਿਰੇ 2 ਕੁ ਵਜੇ ਆਪਾਂ ਇਹਨਾਂ ਨੂੰ ਲੇਟੀ ਪਾਉਂਦੇ ਹਾਂ।
ਹਾਂਜੀ। ਜੀ।
ਲੇਟੀ ਦੇ ਵਿੱਚ ਪਾਈਆ ਕਦੇ ਨਾਪ 'ਚ ਗੁੜ ਵੀ ਆਉਂਦਾ ਇੱਕ ਪਸ਼ੂ ਨੂੰ, ਤੇ ਨਾਲ ਉਹਦੇ 'ਚ ਆਪਾਂ ਖੰਡਾ ਵੀ ਪਾਉਂਦੇ ਹਾਂ।
ਅੱਛਾ ਜੀ। ਅੱਛਾ ਜੀ।
ਆਪਾਂ ਦੋ ਚੀਜ਼ਾਂ ਵਰਤਦੇ ਹਾਂ ਤੇ ਉਦੋਂ ਬਾਅਦ ਆਪਾਂ ਕੱਖ ਪਾ ਦਿੰਦੇ ਹਾਂ ਲੇਟੀ ਤੋਂ।
ਠੀਕ ਹੈ ਬਾਈ। ਤੇ ਮਤਲਬ ਇਹ ਵੀ ਸਾਰੇ ਦਿਨ ਦੀ ਆਪਾਂ ਕਹਿ ਲਈ ਖੁਰਾਕ ਹੋ ਗਈ ਆਪਣੇ ਪਸ਼ੂਆਂ ਦੀ।
ਹਾਂਜੀ।
ਤੇ ਬਾਈ ਕੱਖ ਕਿੰਨੇ ਕੁ ਪੈ ਜਾਂਦੇ ਆ ਪਸ਼ੂਆਂ ਦੇ ਵਿੱਚ? ਵਿੱਚ ਹੀ ਤੂੜੀ ਤੇ ਵਿੱਚ ਹੀ ਹਰਾ ਚਾਰਾ?
ਇੱਕ ਜੇ ਆਪਾਂ ਕਹੀਏ ਤਾਂ ਵੱਡਾ ਦਾਬੜਾ, ਇੱਕ ਵੱਡਾ ਦਾਬੜਾ ਇੱਕ ਟਾਈਮ, ਇੱਕ ਵੱਡਾ ਦਾਬੜਾ ਇੱਕ ਟਾਈਮ,
ਅੱਛਾ ਜੀ। ਅੱਛਾ ਜੀ, ਮਤਲਬ ਵੀ ਆਪਾਂ ਕਹਿ ਲਈਏ ਵੀ 15-20 ਕਿੱਲੋ ਵੀ ਇੱਕ ਟਾਈਮ ਦਾ ਹੋ ਜਾਂਦਾ ਹੈਗਾ।
15-20 ਕਿਲੋ ਇੱਕ ਟਾਈਮ। ਹੂੰ।
ਠੀਕ ਹੈ ਬਈ, ਵੀ 30-35 ਕਿੱਲੋ ਵੀ ਇੱਕ ਦਿਨ ਦੀ ਕੱਖਾਂ ਦੀ ਖੁਰਾਕ ਹੋ ਜਾਂਦੀ ਹੈ, ਵਿੱਚ ਹੀ ਤੂੜੀ ਤੇ ਕੱਖ ਹੋ ਜਾਂਦੇ ਆ।
ਹਾਂ ਜੀ। ਹੂੰ।
ਠੀਕ ਹੈ ਬਾਈ। ਤੇ ਬਈ ਫਿਰ ਜਿਵੇਂ ਆਪਾਂ ਬੱਚੇ ਆਪਣੇ ਹੋ ਜਾਂਦੇ ਹੈਗੇ ਮਗਰ, ਤੇ ਬਈ ਬੱਚੇ ਵੀ ਤਿਆਰ ਕਰਦੇ ਹੋ ਫਿਰ ਤੁਸੀਂ?
ਹਾਂਜੀ। ਬੱਚੇ ਬਈ ਆਪਾਂ ਤਿਆਰ ਕਰਦੇ ਹਾਂ, ਜਿਹੜੇ ਬੱਚੇ ਹੁਣ ਵਧੀਆ ਵਧੀਆ ਹੁੰਦੇ ਨੇ, ਜਿਵੇਂ ਕੱਟੀਆਂ ਆ ਗਈਆਂ, ਉਹ ਤਾਂ ਆਪਾਂ ਤਿਆਰ ਕਰਨੀਆਂ ਹੀ ਕਰਨੀਆਂ ਨੇ।
ਹਾਂਜੀ। ਅੱਛਾ ਬਾਈ।
ਹੁਣ ਜਿਹੜੇ ਕੱਟੇ ਹੁੰਦੇ ਨੇ ਉਹ ਆਪਾਂ ਸੇਲ ਕਰ ਦਿੰਦੇ ਆ ਫਿਰ।
ਹਾਂਜੀ। ਅੱਛਾ, ਕੱਟੇ।
ਬੱਚੇ ਆਪਾਂ ਜੇ ਕੋਈ ਵਧੀਆ ਕੱਟਾ ਤਾਂ ਉਹਨੂੰ ਆਪਾਂ ਪਾਲਾਂਗੇ, ਨਹੀਂ ਆਪਾਂ ਉਹ ਸੇਲ ਕਰ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ। ਅੱਛਾ ਬਾਈ। ਤੇ ਬਾਈ ਜੇ ਹੁਣ ਜਿਵੇਂ ਹੁਣ ਆਪਣੇ ਕੋਲ ਇੰਨੇ ਜਾਨਵਰ ਆ ਗਏ, ਤੇ ਵੀ ਲੇਬਰ ਵੀ ਜਿਵੇਂ ਤੁਸੀਂ ਦੱਸੇ ਵੀ ਪਹਿਲਾਂ ਭੱਜ ਗਈ, ਤੇ ਆ ਹੁਣ ਵੀ ਬਾਈ ਹੁਣ ਆਇਆ ਹਲੇ ਗੋਹਾ ਚੱਕਣ, ਵੀ 2 ਵੱਜ ਗਏ ਦੁਪਹਿਰ ਦੇ, ਰਾਤ ਵਾਲਾ ਗੋਹਾ ਹੁਣ ਚੱਕਿਆ ਜਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਈ ਹੁਣ ਇੰਨੇ ਪਸ਼ੂਆਂ ਨੂੰ ਤਾਂ ਬਾਈ ਪਾਣੀ ਪਿਆਉਣਾ ਫਿਰ ਬਹੁਤ ਔਖਾ ਹੋ ਜਾਂਦਾ ਬਾਈ ਇਕੱਲੇ ਇਕੱਲੇ ਨੂੰ।
ਉਹ ਪਾਣੀ ਲਈ ਤਾਂ ਆਪਾਂ ਬਈ ਆਪਣੇ ਪਾਣੀ ਵਾਲੇ ਕੌਲੇ ਲਾਏ ਹੋਏ ਨਹੀਂ, ਦੇਖੋ ਉਹ ਮੱਝ ਪੀਊਗੀ, ਉਹ ਦੇਖੋ ਤੁਹਾਡੇ ਸਾਹਮਣੇ ਹੈ, ਉਹ ਮੱਝ ਪੀ ਰਹੀ ਹੈ ਤੁਹਾਡੇ ਸਾਹਮਣੇ।
ਅੱਛਾ ਬਾਈ। ਹਾਂ ਬਾਈ, ਲਓ ਜੀ। ਅੱਛਾ ਬਾਈ, ਤੇ ਬਾਈ ਇਹਦੇ ਵਿੱਚ ਇਹ ਆਟੋਮੈਟਿਕ ਹੀ ਸਿਸਟਮ ਆ ਗਿਆ ਫਿਰ ਸਾਰਾ ਇਹ ਬਾਈ?
ਹਾਂ ਬਾਈ, ਇਹ ਸਾਰਾ ਸਿਸਟਮ ਆਟੋਮੈਟਿਕ ਹੈ, ਜਿੰਨਾ ਕਿ ਪੀ ਲੂਗੀ ਓਨਾ ਕੁ ਪਾਣੀ ਉਹ ਚ ਫੇਰ ਆ ਜਾਊਗਾ।
ਹਾਂਜੀ। ਅੱਛਾ, ਵੀ ਇਹ ਖਾਲੀ ਨਹੀਂ ਹੁੰਦੇ ਹੈਗੇ?
ਸਾਰੀਆਂ ਨਾ ਨਾ ਜੀ, ਜਮਾ ਹੀ ਨਹੀਂ ਖਾਲੀ ਹੁੰਦੇ। ਇਹ ਹੁਣੇ ਜਿੰਨਾ ਕੁ ਪਾਣੀ ਪੀ ਲਿਆ ਇਹਨੇ, ਉਹ ਦੇਖੋ ਫੇਰ ਆਉਣ ਲੱਗ ਗਿਆ, ਦੁਬਾਰੇ ਫੇਰ ਪੀ ਲੂਗੀ ਇਹ।
ਠੀਕ ਹੈ ਜੀ। ਹਾਂਜੀ, ਦੁਬਾਰੇ ਫੇਰ ਆਉਣ ਲੱਗ ਗਏ। ਨਹੀਂ ਸਹੀ ਗੱਲ ਆ ਬਾਈ।
ਇਹਦਾ ਸਿਸਟਮ ਇਹ ਹੈ ਜੀ ਆਪਣਾ।
ਆਹ ਦੇਖੋ ਬਈ ਨੀਚੋਂ ਤੁਹਾਨੂੰ ਦੀਂਦਾ ਹੋਣਾ ਵੀ ਨੀਚੋਂ ਪਾਣੀ ਜਿਹੜਾ ਦੁਬਾਰਾ ਚੱਲ ਪਿਆ।
ਹਾਂਜੀ।
ਤੇ ਬਈ ਇਹ ਸਿਸਟਮ ਬਾਈ ਫਿਰ ਇਹ ਕਿੱਥੇ ਲੱਗਿਆ ਹੋਇਆ ਆਪਣਾ?
ਇਹ ਸਿਸਟਮ ਬਾਈ ਆਪਾਂ ਉਧਰਲੇ ਪਾਸੇ ਸਿਰੇ ਤੇ ਇੱਕ ਲੈਵਲ ਬਣਾ ਕੇ ਸਾਰੇ ਕੌਲਿਆਂ ਦਾ ਉਧਰ ਲਾਇਆ ਹੋਇਆ ਹੈ ਸਿਸਟਮ, ਹਰ ਇੱਕ ਪਸ਼ੂ ਲਈ ਬਾਈ, ਹਰ ਇੱਕ ਪਸ਼ੂ ਲਈ।
ਅੱਛਾ ਜੀ। ਇਹ ਬਈ ਸਾਰੇ ਪਸ਼ੂਆਂ ਲਈ ਲੱਗਿਆ ਹੋਇਆ ਫਿਰ ਬਾਈ? ਠੀਕ ਹੈ ਬਾਈ। ਤੇ ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਫਿਰ ਇਹ ਤੇ ਖਰਚਾ ਕਿੰਨਾ ਕੁ ਆ ਜਾਂਦਾ ਬਾਈ ਜਿਹੜਾ ਸਿਸਟਮ ਲਾਉਣਾ ਪੈਂਦਾ ਆਪਾਂ ਨੇ?
ਇਹ ਸਿਸਟਮ ਤੇ 1000 ਕੁ ਰੁਪਈਆ ਇੱਕ ਕੌਲੇ ਤੇ ਮੰਨ ਲਓ ਵੀ, ਜੇ ਆਪਾਂ ਵੱਡੇ ਲੈਵਲ ਚ ਲਾਉਣੇ ਨੇ, 1000 ਕੁ ਰੁਪਈਆ ਮੰਨ ਲਓ ਇੱਕ ਕੌਲੇ ਦਾ।
ਇੱਕ ਕੌਲੇ ਤੇ 1000। ਹਾਂਜੀ ਹਾਂਜੀ। ਠੀਕ ਹੈ ਬਈ। ਆਹ ਦੇਖੋ ਜਿਵੇਂ ਆਹ ਖੜੀ ਹੈ ਇੱਧਰ ਮੱਝ ਵੀ, ਜਿੰਨਾ ਕੁ ਪੀ ਲਿਆ ਪਾਣੀ ਓਨਾ ਕੁ ਦੁਬਾਰੇ ਭਰਿਆ ਖੜਾ ਹੈਗਾ।
ਹੂੰ। ਹਾਂਜੀ।
ਤੇ ਖੁਰਲੀ ਬਈ ਖਾਲੀ ਹੈ ਨਾ ਆਪਣੀ। ਤੇ ਬਈ ਉਹ ਮੈਂ ਦੇਖਿਆ ਵੀ ਉਹ ਨੂਣ ਡਿੱਗੇ ਹੋਏ, ਨੂਣ ਦੇ ਡਲੇ, ਤੇ ਬਈ ਉਹਦਾ ਕੀ ਕਾਰਨ ਹੁੰਦਾ ਵੀ ਉਹ ਕਾਹਤੋਂ ਸਿੱਟੇ ਹੋਏ ਆ ਬਈ?
ਹਾਂਜੀ। ਹਾਂਜੀ। ਇਹ ਬਾਈ ਹਾਜ਼ਮੇ ਲਈ ਸਹੀ ਹੁੰਦੇ ਨਹੀਂ ਇਹਨਾਂ ਦੇ, ਇਹਨਾਂ ਦੇ ਹਾਜ਼ਮੇ ਲਈ ਸਹੀ ਹੁੰਦੇ ਨੇ।
ਅੱਛਾ ਬਈ, ਠੀਕ ਹੈ ਬਈ, ਹਾਜ਼ਮ। ਠੀਕ ਹੈ, ਠੀਕ ਹੈ ਬਈ, ਹਾਜ਼ਮਾ ਵਧੀਆ ਰਹਿੰਦਾ ਇਹ ਨਾਲ।
ਹਾਂ ਜੀ,
ਇਹ ਬਈ ਫਿਰ ਸਾਰੇ ਪਸ਼ੂਆਂ ਦੀ ਸਿੱਟ ਕੇ ਰੱਖ ਦਿਓਗੇ ਜਿਵੇਂ ਵੀ ਸੂਣ ਤੋਂ ਪਹਿਲਾਂ?
ਸਾਰਿਆਂ ਨੂੰ ਹੀ। ਕੱਖ ਜਿਹੜੇ ਹੋ ਗਈ ਉਹ ਖਾ ਜਾਂਦੀਆਂ ਨੇ, ਜਿਹੜੇ ਡਲੇ ਨੇ ਲੂਣ ਦੇ ਇਹ ਵਿੱਚ ਹੀ ਰਹਿ ਜਾਂਦੇ ਨੇ, ਫਿਰ ਇਹਨਾਂ ਨੂੰ ਹੌਲੀ ਹੌਲੀ ਆਪੇ ਹੀ ਚੱਟਦੀਆਂ ਰਹਿੰਦੀਆਂ ਨੇ।
ਅੱਛਾ ਬਈ, ਵੀ ਕੱਖ। ਠੀਕ ਹੈ, ਠੀਕ ਹੈ ਬਈ।
ਹੂੰ।
ਠੀਕ ਹੈ ਜੀ। ਤੇ ਬਈ ਫਿਰ ਜਿਵੇਂ ਹੁਣ ਵੀ ਇਕੱਲਾ ਬੰਦਾ ਰਹਿ ਗਿਆ ਬਈ, ਫਿਰ ਧਾਰ ਕੱਢਣ ਦੀ ਵੀ ਸਮੱਸਿਆ ਆਉਂਦੀ ਹੋਣੀ ਨਾ ਬਈ?
ਉਹ ਫਿਰ ਬਾਈ ਆਪ ਲੱਗਣਾ ਪੈਂਦਾ ਨਾਲ।
ਅੱਛਾ ਬਈ, ਆਪ ਲੱਗਣਾ ਪੈਂਦਾ ਵੀ ਆਪ, ਐ ਨਹੀਂ ਕਹਿੰਦੇ ਵੀ ਇਕੱਲੀ ਲੇਬਰ ਹੀ ਕਰੂ, ਆਪ ਲੇਬਰ ਨਾਲ ਕਰਾਉਣੇ ਹੋ ਤੁਸੀਂ।
ਹੁਣ ਬਾਈ ਜਦੋਂ ਆਪਾਂ ਕੋਈ ਕੰਮ ਕੀਤਾ ਹੈ, ਹੁਣ ਉਹਦੇ 'ਚ ਲੇਬਰ ਨਹੀਂ ਮਿਲੂਗੀ।
ਜੀ।
ਇਹ ਕੰਮ ਕਰਨ ਦਾ ਆਪਣਾ ਮਕਸਦ ਹੀ ਇਹ ਸੀ ਵੀ ਜੇ ਕਦੇ ਔਖਾ ਹੋਇਆ ਵੀ ਪਿਆ ਤਾਂ ਆਪਾਂ ਆਪ ਲੱਗ ਕੇ ਕਰ ਸਕਦੇ ਹਾਂ।
ਠੀਕ ਹੈ ਬਾਈ। ਅੱਛਾ ਬਾਈ।
ਹਾਂ ਜੀ।
ਤੇ ਬਈ ਜਿਵੇਂ ਗਰਮੀ ਆਉਂਦੀ ਹੈਗੀ ਅੱਗੇ ਵੀ, ਹੁਣ ਤਾਂ ਚਲੋ ਸਿਆਲ ਤੇ ਸਿਆਲ ਦੇ ਵਿੱਚ ਤੁਸੀਂ ਪੱਲੀਆਂ ਪੁੱਲੀਆਂ ਲਾਈਆਂ ਹੋਈਆਂ ਨੇ ਸਾਈਡਾਂ ਤੇ ਵੀ ਹਵਾ ਨਹੀਂ ਆਉਂਦੀ, ਤੇ ਬਈ ਗਰਮੀ ਦੇ ਵਿੱਚ ਗਰਮੀ ਬਹੁਤ ਹੁੰਦੀ ਹੋਣੀ ਬਈ ਫਿਰ ਇਹਨਾਂ ਨੂੰ?
ਹਾਂਜੀ। ਫੇਰ ਬਾਈ ਆਪਾਂ ਸਾਈਡਾਂ ਤੇ ਵੱਡੇ ਪੱਖੇ ਲਾਉਣੇ ਜੀ ਇਹਦੇ।
ਅੱਛਾ ਬਈ, ਪੱਖੇ ਲੱਗੇ ਹੁੰਦੇ ਆ।
ਵੱਡੇ ਸਾਈਡਾਂ ਤੇ ਪੱਖੇ ਲਾਉਣੇ ਆ, ਹੁਣ ਤਾਂ ਉਹ ਲਾ ਕੇ ਅੰਦਰ ਰੱਖਤੇ।
ਅੱਛਾ ਬਈ, ਲਾ ਕੇ ਅੰਦਰ ਰੱਖੇ ਹੋਏ ਆ ਹੁਣ, ਠੀਕ ਹੈ ਜੀ।
ਹਾਂਜੀ।
ਤੇ ਬਈ ਹੋਰ ਜਿਵੇਂ ਹੁਣ ਵੀ ਕੋਈ ਫੋਗਰ ਸਿਸਟਮ ਲਾਇਆ ਹੋਇਆ ਬਈ ਤੁਸੀਂ ਆਪਾਂ ਨੇ?
ਹਾਂ ਬਾਈ, ਸਿਆਲ ਦੇ ਲਈ ਆਪਾਂ ਨੇ ਜ਼ਿਆਦਾ ਤਾਂ ਨਹੀਂ ਲੋੜ ਪੈਂਦੀ, ਪਰ ਗਰਮੀਆਂ ਦੇ ਵਿੱਚ ਆਪਾਂ ਨੂੰ ਫੁਹਾਰੇ ਵਾਲਾ ਸਿਸਟਮ ਲਾਉਣਾ ਪੈਂਦਾ।
ਅੱਛਾ ਬਈ।
ਉਦੋਂ ਫਿਰ ਸਾਰੇ ਉਹ ਲੱਗੇ ਹੋਏ ਨੇ ਫੁਹਾਰੇ, ਇਹ ਆਪਾਂ ਸਟਾਰਟ ਕਰ ਦਿੰਦੇ ਆ ਫਿਰ ਉਦੋਂ।
ਤੇ ਅੱਛਾ, ਜਿਹੜੇ ਬਈ ਆ ਪਾਈਪ ਜੇ ਲਮਕ ਰਹੇ ਆ, ਇਹੀ ਨੇ ਬਈ ਫੋਗਰ ਆ ਇਹ ਸਾਰੇ?
ਹਾਂਜੀ, ਇਹ ਸਾਰੇ ਫੋਗਰ ਨੇ।
ਅੱਛਾ ਬਈ, ਤੇ ਬਈ ਇਹਨਾਂ ਦਾ ਖਰਚਾ ਕਿੰਨਾ ਕੁ ਆ ਜਾਂਦਾ ਬਈ?
ਇਹਦਾ ਕੋਈ ਜ਼ਿਆਦਾ ਖਰਚਾ ਨਹੀਂ, ਇਹ ਸਾਰੇ ਸ਼ੈੱਡ ਦੇ ਵਿੱਚ ਆਪਣਾ ਮਸਾਂ ਹੀ ਮੈਨੂੰ ਲੱਗਦਾ ਕੋਈ 6-7 ਹਜ਼ਾਰ ਲੱਗਿਆ ਹੋਣਾ।
ਅੱਛਾ ਬਾਈ। ਅੱਛਾ ਬਈ, ਸਾਰੇ ਸ਼ੈੱਡ ਦੇ ਵਿੱਚ ਹੀ ਲਗਭਗ ਆਪਾਂ ਕਹਿੰਦੇ ਵੀ ਕਾਫੀ ਵੱਡਾ ਸ਼ੈੱਡ ਆ ਗਿਆ ਤੇ 6-7 ਹਜ਼ਾਰ ਰੁਪਇਆ ਖਰਚਾ।
ਹਾਂਜੀ। ਹਾਂਜੀ।
ਜੇ ਕਿਸੇ ਨੇ ਆਮ ਫਾਰਮਰ ਨੇ ਘਰੇ ਲਾਉਣੇ ਵੀ ਜਿਹੜਾ 5-10 ਪਸ਼ੂ ਰੱਖਦਾ ਗਾ।
ਉਹਦੇ ਲਈ ਮਸਾਂ ਹੀ ਕੋਈ 3-4 ਹਜ਼ਾਰ ਦਾ ਖਰਚਾ ਹੈ, ਕੋਈ ਐਡਾ ਵੱਡਾ ਖਰਚਾ ਨਹੀਂ, ਪਰ ਇਹਦੇ ਨਾਲ ਪਸ਼ੂ ਬਹੁਤ ਸੁਖੀ ਰਹਿੰਦਾ।
ਹਾਂ, 3-4 ਕੁ ਹਜ਼ਾਰ ਤਾਂ ਕੋਈ ਹੈ ਨਹੀਂ। ਅੱਛਾ ਬਾਈ, ਵੀ ਹੀਟ ਸਟ੍ਰੈਸ ਘਟਦਾ ਨਾ ਬਾਈ?
ਬਹੁਤ ਜ਼ਿਆਦਾ। ਦੁੱਧ ਵੀ ਵੱਧ ਜਾਂਦਾ, ਦੁੱਧ ਵੱਧ ਜਾਂਦਾ, ਪੱਖੇ ਦੀ ਹਵਾ ਉਹਨੂੰ ਕਿਤੇ ਤਾਂ ਗਰਮ ਲੱਗਣੀ ਹੈ, ਕਿਤੇ ਇਹਦੇ ਨਾਲ ਜਮਾ ਠੰਡੀ ਹੋ ਕੇ ਲੱਗਣੀ ਹੈ, ਬਹੁਤ ਫਰਕ ਪੈ ਜਾਂਦਾ।
ਤੇ ਹੀਟ ਸਟ੍ਰੈਸ, ਹਾਂ ਕਿਵੇਂ ਬਾਈ? ਹਾਂ, ਦੁੱਧ ਵੱਧਦਾ ਬਾਈ। ਸਹੀ ਗੱਲ ਆ ਬਾਈ। ਅੱਛਾ ਬਾਈ, ਨਹੀਂ ਨਹੀਂ ਸਹੀ ਆ ਬਾਈ, ਜਿਵੇਂ ਹੀਟ ਸਟ੍ਰੈਸ ਨਾਲ ਪਸ਼ੂ ਨੇ ਦੁੱਧ ਵੀ ਤੋੜਨਾ ਬਾਈ, ਪਸ਼ੂ ਵੀ ਕਈ ਵਾਰ ਗੱਭਣ ਰਹਿੰਦਾ ਵੀ ਨਹੀਂ ਹੈਗਾ, ਕਈ ਵਾਰ ਗੱਭਣ ਰਿਹਾ ਹੋਇਆ ਵੀ ਬੱਚਾ ਸੱਟ ਜਾਂਦਾ ਗਾ ਬਾਈ।
ਹਾਂਜੀ। ਹਾਂਜੀ।
ਠੀਕ ਆ ਬਾਈ। ਤੇ ਬਾਈ ਹੋਰ ਖੁਰਾਕ ਜੇ ਆਪਾਂ ਵੀ ਪਸ਼ੂ ਵੀ ਬੱਚੇ ਬੁੱਚੇ ਕਿਵੇਂ ਤਿਆਰ ਕਰ ਦਿਆਂਗੇ, ਬੱਚਿਆਂ ਦੀ ਖੁਰਾਕ ਬਾਈ?
ਬੱਚਿਆਂ ਲਈ ਬਈ ਆਪਾਂ ਸ਼ੀਸ਼ ਦਾ ਕਾਫ ਸਟਾਰਟਰ ਯੂਜ਼ ਕਰਦੇ ਹਾਂ, ਤੇ ਉਹ ਤੋਂ ਬਾਅਦ ਆਪਾਂ ਜਿਵੇਂ ਜਿਵੇਂ ਵੱਡਾ ਆਈ ਜਾਂਦਾ, ਇਹ ਫੀਡ ਦੀਆਂ ਸਟੇਜਾਂ ਹੁੰਦੀਆਂ ਨੇ, ਉਹ ਸਾਰੀਆਂ ਸਟੇਜਿਸ ਆਪਾਂ ਉਵੇਂ ਉਵੇਂ ਵਰਤ ਲੈਂਦੇ ਹਾਂ।
ਅੱਛਾ ਬਾਈ। ਹਾਂਜੀ। ਜੀ। ਅੱਛਾ ਬਾਈ, ਤੇ ਪੂਰਾ ਪ੍ਰੋਪਰ ਧਿਆਨ।
ਹਾਂਜੀ। ਤੇ ਜੇ ਕੋਈ ਆਪਾਂ ਖਾਸ ਤਿਆਰ ਕਰਨਾ, ਉਹਨੂੰ ਫਿਰ ਆਪਾਂ ਮੱਝਾਂ ਦੇ ਨਾਲ ਹੀ ਲੇਟੀ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ। ਅੱਛਾ ਬਾਈ, ਤੇ ਲਿਟ ਵੀ ਖਾਸ ਜਿਵੇਂ ਹੁਣ ਕੋਈ ਚੰਗੀ ਨਸਲ ਦਾ ਹੁੰਦਾ ਗਾ ਕੋਈ?
ਹਾਂਜੀ, ਉਹਨੂੰ ਤਿਆਰ ਕਰਨਾ ਉਹਦੇ ਲਈ ਲੇਟੀ।
ਠੀਕ ਹੈ, ਠੀਕ। ਅੱਛਾ ਬਾਈ, ਤੇ ਬਾਈ ਜਿਵੇਂ ਹੁਣ ਨਸਲ ਦੀ ਗੱਲ ਕੀਤੀ ਹੈਗੀ, ਤੇ ਬਾਈ ਨਸਲ ਤੇ ਫਿਰ ਕੰਮ ਕਰ ਰਹੇ ਹੋ ਬਾਈ ਜਾਂ ਨੋਰਮਲ ਹੀ ਹੈ ਜਿਵੇਂ ਹੈਗਾ ਬਾਈ?
ਨਸਲ ਦੇ ਉੱਤੇ ਕਰ ਰਹੇ ਹਾਂ, ਪਰ ਕੋਈ ਐਡਾ ਜ਼ਿਆਦਾ ਮਤਲਬ ਆਪਾਂ ਨਸਲ ਦੇ ਪਿੱਛੇ ਨਹੀਂ ਭੱਜ ਰਹੇ, ਵੀ ਜਿਵੇਂ ਜਿਵੇਂ ਆਪਾਂ ਜਿੰਨਾ ਕੁ ਕਰ ਸਕਦੇ ਹਾਂ ਉਨਾ ਕੁ ਆਪਾਂ ਕਰ ਰਹੇ ਹਾਂ।
ਅੱਛਾ। ਅੱਛਾ ਬਾਈ। ਠੀਕ ਹੈ ਬਾਈ, ਵੀ ਬਾਹਲਾ ਜ਼ਿਆਦਾ ਨਹੀਂ ਹੈਗਾ ਵੀ ਆਪਾਂ ਵੀ ਨਸਲ ਲਈ ਭਰਾਉਣਾ ਵੀ ਚੰਗਾ ਹੀ ਆਪਾਂ ਨੇ ਉਹ ਦੇਖਣਾ ਵੀ ਮੇਨ ਫੋਕਸ ਆਪਣਾ ਦੁੱਧ ਤੇ ਹੀ ਚੱਲ ਰਿਹਾ ਹੈਗਾ।
ਹਾਂਜੀ, ਮੇਨ ਆਪਣਾ ਦੁੱਧ ਹੀ ਮੇਨ ਕੰਮ ਹੈ।
ਅੱਛਾ ਬਾਈ, ਤੇ ਬਾਈ ਗਾਹਾਂ ਫਿਰ ਬਾਈ ਕਿੰਨੇ ਕੁ ਲੈਵਲ ਤੇ ਲੈ ਕੇ ਜਾਣਾ ਆਪਾਂ ਨੇ ਫਾਰਮ? ਜੇ ਆਪਾਂ,
ਜਿੱਥੇ ਤੱਕ ਵਗ ਜੂਗਾ ਬਈ ਉੱਥੇ ਤੱਕ ਲੈ ਜਾਂਗੇ, ਅਸੀਂ ਤਾਂ ਪੂਰੀ ਮਿਹਨਤ ਕਰਕੇ ਵਧਾਉਣ ਲੱਗੇ ਹੋਏ ਹਾਂ।
ਅੱਛਾ, ਜਿੱਥੇ ਤੱਕ ਵਗ ਜੂਗਾ। ਠੀਕ ਹੈ ਬਾਈ, ਜੇ ਆਪਾਂ ਕਹਿ ਲਈਏ ਵੀ 10,000 ਪਸ਼ੂ ਵੀ ਹੋ ਗਿਆ, ਆਪਾਂ ਵੀ 10,000 ਤੱਕ ਵੀ ਲੈ ਜਾਂਗੇ।
ਮੇਰੀ ਸੋਚ ਇਹ ਹੈ ਵੀ ਆਪਾਂ ਇਹਨੂੰ ਇੱਕ ਲੈਵਲ ਤੇ ਵਧਾ ਕੇ ਉਸ ਤੋਂ ਬਾਅਦ ਆਪਾਂ ਕੋਈ ਹੋਰ ਕੰਮ ਸ਼ੁਰੂ ਕਰਾਂਗੇ, ਕਿਉਂਕਿ ਰੱਬ ਨਾ ਕਰੇ, ਦੇਖੋ ਸਾਹ ਲੈਣ ਵਾਲਾ ਜਾਨਵਰ ਹੈ, ਆਪਾਂ ਟੋਟਲੀ ਡਿਪੈਂਡ ਇਹ ਤੇ ਨਹੀਂ ਹੋ ਸਕਦੇ।
ਹਾਂਜੀ। ਅੱਛਾ ਬਾਈ, ਵੀ ਇਹ ਸਾਂ। ਠੀਕ ਹੈ ਬਾਈ।
ਆਪਾਂ ਇਹਦੇ ਨਾਲ ਕੋਈ ਹੋਰ ਵੀ ਨਾਲ ਕੋਈ ਪਰਮਾਨੈਂਟ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਵੀ ਆਪਾਂ ਇਹਦੇ ਸਿਰ ਤੋਂ ਉਹ ਕੰਮ ਨੂੰ ਵੀ ਖੜਾ ਕਰ ਲਈਏ ਵੀ ਜਿਹੜਾ ਉਹ ਪਰਮਾਨੈਂਟ ਹੋਵੇ।
ਅੱਛਾ, ਠੀਕ ਹੈ, ਠੀਕ ਹੈ ਬਾਈ। ਜਿਵੇਂ ਆਪਾਂ ਕਹਿੰਦੇ ਵੀ ਪਹਿਲਾਂ ਵੀ ਆਪਣਾ ਵੀ ਖੇਤੀ ਸਿਰ ਤੋਂ ਵੀ ਫਾਰਮ ਸ਼ੁਰੂ ਹੋ ਗਿਆ ਤੇ ਇਹ ਫਾਰਮ ਸਿਰ ਤੋਂ ਵੀ ਖੇਤੀ ਵੀ ਚੱਲੀ ਜਾਵੇ ਆਪਣੀ ਤੇ ਵੀ ਤੀਜਾ ਕੰਮ ਵੀ ਸ਼ੁਰੂ ਹੋ ਜੇ, ਤੇ ਵੀ ਆਪਾਂ ਕਹਿੰਦੇ ਵੀ ਜਦੋਂ ਇਹ ਫਾਰਮ ਤੋਂ ਸਿਰ ਤੋਂ ਖੇਤੀ ਚੱਲਣ ਲੱਗੀ ਤਾਂ ਖੇਤੀ ਵਾਲੇ ਪੈਸੇ ਆਪਾਂ ਨੂੰ ਸਾਰੀ ਬਚਤ ਹੋਣ ਲੱਗ ਜਾਊਗੀ।
ਹਾਂਜੀ ਹਾਂਜੀ, ਤੇ ਇੱਕ ਕੋਈ ਤੀਜਾ ਕੰਮ ਸ਼ੁਰੂ ਕਰੀਏ ਇਹਦੇ ਤੇ। ਹਾਂਜੀ,
ਠੀਕ ਹੈ ਬਾਈ। ਤੇ ਬਾਈ ਖੇਤੀ ਦੇ ਵਿੱਚ ਬਾਈ ਆਪਾਂ ਕਿਹੜੀਆਂ ਕਿਹੜੀਆਂ ਫਸਲਾਂ ਲਾਉਣੇ ਆ ਫਿਰ ਬਾਈ?
ਖੇਤੀ ਤਾਂ ਬਾਈ ਆਪਾਂ ਬਰਸੀਨ ਲਾਉਂਦੇ ਆ ਤੇ ਜੀਰੀ ਲਾਉਂਦੇ ਆ ਤੇ ਮੱਕੀ।
ਹਾਂਜੀ। ਅੱਛਾ ਬਾਈ।
ਹਾਂਜੀ, ਤਿੰਨ ਫਸਲਾਂ ਲਾਉਂਦੇ ਆ ਆਪਾਂ।
ਤੇ ਬਰਸੀਨ ਕਣਕ ਨਹੀਂ ਲਾਉਂਦੇ ਹੈ ਬਾਈ?
ਨਾ, ਕਣਕ ਨਹੀਂ, ਕਣਕ ਲਾਉਂਦੇ ਆ ਮਤਲਬ ਇੰਨੀ ਜ਼ਿਆਦਾ ਵੀ ਨਹੀਂ, ਘੱਟ ਲਾਉਂਦੇ ਆ ਪਰ।
ਅੱਛਾ, ਹਾਂ, ਠੀਕ ਹੈ, ਘੱਟ ਲਾਉਣੇ ਆ ਕਣਕ।
ਹਾਂ,
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਬਰਸੀਨ ਫਿਰ ਬਾਈ ਲਾਉਣ ਦਾ ਕਾਰਨ ਕੀ ਹੋ ਜਾਂਦਾ?
ਬਰਸੀਨ ਬਾਈ ਕਣਕ ਤੋਂ ਉੱਪਰ ਰਹਿ ਜਾਂਦਾ, ਨਾਲੇ ਆਪਣੀ ਸਪਲਾਈ ਹੈ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ ਤੇ, ਇਹ ਸਾਰਾ ਸਪਲਾਈ ਆਪਾਂ ਕਰਦੇ ਆ।
ਅੱਛਾ ਬਾਈ। ਹਾਂਜੀ। ਅੱਛਾ, ਵੀ ਬਰਸੀਨ ਦੀ ਵੀ ਸਪਲਾਈ ਆ ਬਾਈ?
ਹਾਂਜੀ, ਇਹ ਬਿਨਾਂ ਬੀਜ ਤੋਂ ਆਪਾਂ 70,000 ਨੂੰ ਵੇਚਦੇ ਆ ਇਹ,
ਅੱਛਾ, ਬਿਨਾਂ ਬਰਸੀਨ ਤੋਂ ਇੱਕ ਕਿੱਲੇ ਦੇ ਵਿੱਚ ਆਪਾਂ ਕਹਿੰਦੇ 70,000 ਦੀ ਆਪਾਂ ਵੇਚ ਦਿੰਦੇ ਹੈਗੇ ਬਿਨਾਂ ਬੀਜ ਤੋਂ।
ਬਿਨਾਂ ਬੀਜ ਤੋਂ। ਹਾਂਜੀ, ਉਹਦੀ ਬੀਜ ਵਾਲੀ ਬੌੜ ਆਪਾਂ ਨੂੰ ਦੇ ਦਿੰਦੇ ਨੇ ਉਹ।
ਅੱਛਾ ਵੀ, ਅੱਛਾ, ਬੀਜ ਵਾਲੀ ਵਾੜ ਆਪਣੀ ਆ ਗਈ।
ਹਾਂਜੀ, ਉਦੋਂ ਪਹਿਲਾਂ 70,000 ਦਾ ਆਪਾਂ ਵੇਚ ਦਿੰਦੇ
ਠੀਕ ਵੀ ਆਪਾਂ ਕਹਿੰਦੇ ਇੱਕ ਵਾੜ ਆਪਣੀ ਰਹਿ ਜਾਂਦੀ ਹੈ ਫਿਰ ਵੀ ਮਗਰ ਦੇ।
ਹਾਂ। ਇੱਕ ਵਾੜ ਆਪਣੀ ਛੱਡ ਕੇ ਜਾਂਦੇ ਨੇ।
ਤੇ ਬਾਈ ਹੋਰਾਂ ਦੇ ਪ੍ਰੋਡਕਟ ਵੀ ਆਉਂਦੇ ਹੈਗੇ, ਜਿਵੇਂ ਘਿਓ ਹੋ ਗਿਆ। ਤੇ ਬਾਈ ਮਾੜਾ ਜਿਹਾ ਪ੍ਰੋਡਕਟਾਂ ਬਾਰੇ ਦੱਸਿਓ ਦੁਬਾਰੇ ਆਪਣਾ।
ਆਪਣਾ ਬਾਈ ਦੇਸੀ ਘਿਓ ਹੈ, ਆਪਾਂ ਪੁਰਾਣੇ ਅਥੈਂਟਿਕ ਤਰੀਕੇ ਦੇ ਨਾਲ ਬਣਾਉਂਦੇ ਆ।
ਹਾਂਜੀ ਜੀ।
ਜਿਵੇਂ ਦੁੱਧ ਤਪਣਾ ਰੱਖ ਕੇ ਫਿਰ ਉਹਨੂੰ ਰਿੜਕਦੇ ਆ, ਫਿਰ ਉਹਦਾ ਮੱਖਣ ਜਮਾ ਕੇ, ਉਹ ਮੱਖਣ ਕੱਢ ਕੇ ਫਿਰ ਮੱਖਣ ਨੂੰ ਗਰਮ ਕਰਕੇ ਆਪਾਂ ਘਿਓ ਬਣਾਉਂਦੇ ਆ।
ਹਾਂਜੀ, ਠੀਕ ਹੈ ਬਾਈ। ਵੀ ਦੇਸੀ ਪੁਰਾਣੇ ਜਿਵੇਂ ਆਪਣੇ ਕਹੀ ਦਾਦੇ ਪੜਦਾਦੇ ਕਰਦੇ ਸੀਗੇ।
ਵੀ ਜੇ ਕੋਈ ਵੀਰ ਸੇਮ ਉਹੀ ਚੀਜ਼ ਕਰਦੇ ਆ ਆਪਾਂ, ਸੇਮ ਉਹੀ ਚੀਜ਼ ਵੀ ਆਪਣਾ ਸਵਾਦ ਵੀ ਨਹੀਂ ਉਹਦੇ ਨਾਲ ਰਲ ਸਕਦਾ, ਤੇ ਉਹ ਸਾਰੀ ਚੀਜ਼ਾਂ ਦਾ ਫਰਕ ਹੁੰਦਾ ਹੀ ਹੁੰਦਾ ਬਈ।
ਠੀਕ ਹੈ, ਠੀਕ ਹੈ ਬਾਈ। ਹਾਂਜੀ
ਇੱਕ ਚੀਜ਼ ਆਪਾਂ ਪੁਰਾਣੇ ਤਰੀਕੇ ਨਾਲ ਬਣਾਉਂਦੇ ਆ, ਨਵੇਂ ਤਰੀਕਿਆਂ ਦਾ ਦੇਖੋ ਫਰਕ ਹੁੰਦਾ ਹੀ ਹੈ।
ਹਾਂਜੀ ਹਾਂਜੀ ਜੀ ਬਾਈ, ਸਹੀ ਆ ਵੀ ਇੱਕ ਤਾਂ ਮਿੱਟੀ ਦੇ ਭਾਂਡੇ 'ਚ ਬਣਨਾ, ਇੱਕ ਨੇ ਪਲਾਸਟਿਕ ਦੇ ਵਿੱਚ, ਉਹ ਚੀਜ਼ ਦਾ ਫਰਕ ਹੋਣਾ ਹੀ ਆ ਨਾ ਬਾਈ।
ਹਾਂਜੀ, ਬਹੁਤ ਫਰਕ ਹੈ ਵੀਰੇ।
ਠੀਕ ਆ ਬਾਈ। ਤੇ ਬਾਈ ਇੱਕ ਵਾਰ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲਿਓ।
9069 4 ਵਾਰ 0 65।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ ਦੋਸਤੋ ਜੀ, ਬਾਈ ਹੋਰਾਂ ਦਾ ਪ੍ਰੋਡਕਟ ਦੀ ਤੁਹਾਨੂੰ ਇੱਕ ਵਾਰ ਬਾਈ ਮੈਂ ਵੀ ਤੁਹਾਨੂੰ ਸਲਾਹ ਦਿੰਦਾ ਵੀ ਇੱਕ ਵਾਰ ਤੁਸੀਂ ਜੇ ਘਿਓ ਆਪਣਾ ਖਰੀਦਦੇ ਹੋਗੇ ਤੁਸੀਂ ਤਾਂ ਇੱਕ ਵਾਰ ਜ਼ਰੂਰ ਖਰੀਦ ਕੇ ਦੇਖਿਓ ਬਾਈ ਹੋਰਾਂ ਤੇ ਦੁਬਾਰਾ ਆਰਡਰ ਤੁਸੀਂ ਕਰਨ ਤੇ ਆਪ ਮਜਬੂਰ ਹੋ ਜਾਓਗੇ, ਮੈਨੂੰ ਦੁਬਾਰਾ ਕਹਿਣ ਦੀ ਲੋੜ ਨਹੀਂ ਪੈਣੀ ਹੈਗੀ।
ਹੂੰ।
ਤੇ ਠੀਕ ਹੈ ਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ।